ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੋਹਰਾ ਨਸਲ ਦੇ ਜਾਨਵਰ ਦਿਖਾਉਣ ਲੱਗੇ ਆ, ਜਿਹਦੇ ਵਿੱਚ ਇੱਕ ਤਾਜੀ ਸੂਈ ਮੈਂਹ ਤੇ ਦੂਸਰੀ ਸੂਣ ਵਾਲੀ ਆ।
ਹਾਂਜੀ।
ਤੇ ਕਰਦੇ ਆ ਬਾਈ ਜੀ ਉਹਨਾਂ ਨਾਲ ਗੱਲਬਾਤ ਤੇ ਡੰਗਰ ਵੇਚਣ ਦਾ ਕੀ ਕਾਰਨ ਬਣ ਗਿਆ, ਤੇ ਮਿਲਾਉਣੇ ਆ ਬਾਈ ਜੀ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹੋਰ ਬਾਈ ਠੀਕ ਠਾਕ ਹੋ ਜੀ? ਤੇ ਬਾਈ ਜੀ ਨਾਮ ਕੀ ਆਪਣਾ ਜੀ?
ਹਾਂਜੀ ਤੁਹਾਡਾ ਜੀ। ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਹਾਂਜੀ।
ਪਿੰਡ ਗਿੱਲਾਂ ਵਾਲਾ, ਫਿਰੋਜ਼ਪੁਰ ਸ਼ਹਿਰ ਦੇ ਬਿਲਕੁਲ ਨਾਲ ਬੈਠੇ ਹੋਏ ਜੀ ਅਸੀਂ।
ਠੀਕ ਹੈ ਜੀ। ਤੇ ਬਾਈ ਜੀ ਜਦੋਂ ਆਪਾਂ ਫਿਰੋਜ਼ਪੁਰ ਤੋਂ ਆਉਣੇ ਆ, ਇਹ ਜੀਰੇ ਰੋਡ ਤੇ ਪੈਂਦਾ?
ਨਹੀਂ, ਇਹ ਜੀਰੇ ਦੇ ਰੋਡ ਦੇ ਨਾਲ ਇੱਕ ਮੱਲਾਂ ਵਾਲਾ ਲਿੰਕ ਰੋਡ ਨਿਕਲਦਾ ਜੀ ਸਬਜ਼ੀ ਮੰਡੀ ਤੋਂ, 3 3.5 ਕਿਲੋਮੀਟਰ ਹੈ ਫਿਰੋਜ਼ਪੁਰ ਸ਼ਹਿਰ ਦੇ ਨਾਲ।
ਹਾਂਜੀ। ਫਿਰੋਜ਼ਪੁਰ ਸ਼ਹਿਰ ਵੱਲੋਂ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਜੀ?
94177 14956 ਜੀ।
ਹਾਂਜੀ। ਠੀਕ ਹੈ ਜੀ।
94177 14956 ਜੀ।
ਹਾਂਜੀ। ਠੀਕ ਹੈ ਜੀ। ਤੇ ਬਾਈ ਜੀ ਕੀ ਸਬੱਬ ਬਣ ਗਿਆ? ਮੈਨੂੰ ਲੱਗਦਾ ਡੰਗਰ ਹੋਰ ਵੀ ਸੇਲ ਕਰਤੇ ਪਹਿਲਾਂ ਮੇਰੇ ਆਉਣ ਤੋਂ।
ਹਾਂਜੀ, ਡੰਗਰ ਅੱਜ ਵੀ ਦੋ ਤਿੰਨ ਸੇਲ ਕੀਤੇ ਨੇ ਜੀ।
ਹਾਂਜੀ, ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ।
ਹਾਂਜੀ, ਉਹ ਕੋਈ ਸਾਡੇ ਘਰ 'ਚ ਹੀ ਹੋ ਗਿਆ ਸੀ, ਡੈਡੀ ਦੀ ਡੈਥ ਹੋ ਗਈ ਤੇ ਇਕੱਲਾ ਰਹਿਣ ਕਰਕੇ ਬਾਹਰ ਅੰਦਰ, ਹਾਂਜੀ, ਤੇ ਬਾਹਰ ਅੰਦਰ ਦਾ ਕੰਮ ਘੱਟ ਹੋ ਗਿਆ ਤੇ ਫਿਰ ਉਹਦੇ ਕਰਕੇ ਵੇਚਣੀਆਂ ਪਈਆਂ।
ਹਾਂਜੀ। ਹਾਂਜੀ, ਤੁਸੀਂ ਜੌਬ ਕਰਦੇ ਆ ਤਾਂ ਕਰਕੇ ਸਾਂਭਣੇ ਹੁੰਦੇ ਆ। ਯਾਨੀ ਕਿ ਸਾਂਭ ਸੰਭਾਲ ਵਾਸਤੇ ਲੇਬਰ ਦੀ ਪ੍ਰੋਬਲਮ ਵੀ ਆ ਗਈ।
ਹਾਂਜੀ, ਲੇਬਰ ਦੀ ਪ੍ਰੋਬਲਮ, ਫਿਰ ਆਪਦਾ ਔਖਾ ਹੋ ਜਾਂਦਾ ਤੇ ਫਿਰ ਉਹਦੇ ਕਰਕੇ ਤਾਂ ਹੀ ਸੇਲ ਕਰਤੀਆਂ, ਭੁੱਖੀਆਂ ਨਹੀਂ ਮਾਰੀਆਂ ਜਾਂਦੀਆਂ।
ਹਾਂਜੀ। ਠੀਕ ਹੈ ਜੀ। ਹਾਂਜੀ, ਇਹ ਤਾਂ ਹੈ ਵੀ ਬੇਜ਼ਬਾਨੇ ਡੰਗਰ ਆ।
ਹਾਂਜੀ।
ਚਲੋ ਹਨਾ ਜੀ। ਤੇ ਬਾਈ ਜੀ ਜਿਹੜੀ ਇਹ ਮੱਝ ਸੂਈ ਤਾਜੀ ਆਪਣੇ ਕੋਲ, ਇਹਦੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜਾਂ ਇਹ ਕਿੰਨਵੇਂ ਸੂਏ ਆ ਇਸ ਟਾਈਮ?
ਹਾਂਜੀ, ਇਹ ਪੰਜਵਾਂ ਸੂਆ ਸੂਈ ਹੈ ਜੀ।
ਪੰਜਵਾਂ ਸੂਆ ਸੂਈ।
ਹਾਂਜੀ, ਤੇ 14 ਪਲੱਸ ਦੁੱਧ ਹੈ।
ਹਾਂਜੀ। ਤੇ ਠੀਕ ਹੈ ਜੀ।
ਦੋ ਥਣ ਨੇ ਜੀ ਇਹਦੇ, ਜਮਾਂਦਰੂ ਹੀ ਦੋ ਥਣ ਨੇ, ਇਹ ਨਹੀਂ ਵੀ ਕੋਈ ਬਿਮਾਰੀ ਨਾਲ ਜਾਂ ਕਿਵੇਂ ਵੀ।
ਅੱਛਾ ਜੀ, ਯਾਨੀ ਕਿ ਇਹਦੇ ਦੋ ਥਣ ਹੀ ਆ ਜਮਾਂਦਰੂ।
ਜਿਵੇਂ ਆਪਣੇ ਬੱਕਰੀ ਦੇ ਹੁੰਦੇ ਦੋ ਥਣ, ਉਸੇ ਤਰ੍ਹਾਂ ਦੇ ਇਹਦੇ ਦੋ ਥਣ ਹੀ ਨੇ।
ਅੱਛਾ ਜੀ, ਇਹ ਦੋ ਥਣਾਂ ਵਾਲੀ ਚਲੋ ਕਹਿੰਦੇ ਆ ਵੀ ਮੱਝ ਬਹੁਤ ਚੰਗੀ ਹੁੰਦੀ ਜਾਨਵਰਾਂ ਦੇ ਵਿੱਚ, ਤੇ ਸੁਣੀ ਸੁਣਾਈ ਗੱਲ ਹੀ ਆ, ਆਪਾਂ ਵੀ ਕਹਿੰਦੇ ਵੀ ਦੋ ਥਣਾਂ ਵਾਲਾ ਡੰਗਰ ਜਿਹੜਾ ਬਹੁਤ ਚੰਗਾ ਹੁੰਦਾ।
ਹਾਂਜੀ। ਹਾਂਜੀ।
ਤੇ ਆਪਾਂ ਅੱਜ ਪਹਿਲੀ ਵਾਰੀ ਵੇਖਣੀ ਆ, ਤੇ ਇਹ ਸਬੱਬੀ ਮੇਲ ਹੋਏ ਵੀ ਬਾਈ ਜੀ ਪਹਿਲੀ ਵਾਰੀ ਵੇਖਣੀ ਆ ਅੱਜ ਦੋ ਥਣਾਂ ਵਾਲੀ ਮੱਝ।
ਹਾਂਜੀ।
ਤੇ ਆਪਾਂ ਉਠਾਈਏ ਬਾਈ ਜੀ ਇਹਨੂੰ।
ਹਾਂਜੀ, ਠੀਕ ਹੈ ਜੀ। ਮੈਂ ਤਾਂ ਜੀ ਇਹ ਜਦੋਂ ਦੀ ਲੈ ਕੇ ਆਇਆ ਜੀ, ਮੈਨੂੰ ਤਾਂ ਬੜਾ ਵਾਧਾ ਕੀਤਾ ਜੀ ਇਹਨੇ।
ਇਹਨੇ ਅੱਛਾ ਜੀ, ਦੋ ਥਣਾਂ ਵਾਲਾ ਡੰਗਰ ਜਿਹੜਾ ਕਹਿੰਦੇ ਵੀ ਬਹੁਤ ਵਾਧਾ ਕਰਦਾ।
ਹਾਂਜੀ, ਇਹ ਤਾਂ ਹੁਣ ਸਾਡੀ ਮਜਬੂਰੀ ਬਣ ਗਈ ਵੇਚਣ ਦੀ, ਨਹੀਂ ਤੇ ਵੇਚਣਾ ਨਹੀਂ ਹੈਗਾ ਵੇਚਣ ਵਾਲਾ ਡੰਗਰ।
ਹਾਂਜੀ। ਤੇ ਬਾਈ ਜੀ ਇਹਨੇ ਜਾਣਾ, ਮੈਨੂੰ ਲੱਗਦਾ ਇਹ ਤਾਜ਼ੀ ਸੂਈ ਹੈ, ਜੇਰ ਤੁਹਾਡੇ ਸਾਹਮਣੇ ਆ।
ਹਾਂਜੀ, ਹੁਣ ਹੀ ਬਸ ਘੰਟਾ ਅੱਧਾ ਪੌਣਾ ਘੰਟਾ ਹੋਇਆ ਜੀ।
ਅੱਛਾ ਜੀ। ਤੇ ਬਾਈ ਜੀ ਇਹਨੇ ਕੀ ਕੱਟੇ ਨੂੰ ਜਨਮ ਦਿੱਤਾ ਕਿ ਕੱਟੀ ਨੂੰ?
ਇਹ ਕੱਟਾ ਹੈ ਜੀ।
ਕੱਟਾ। ਇਹ ਕਿਹੜੇ ਸੀਮਨ ਦਾ ਪਤਾ?
ਨਹੀਂ, ਸੀਮਨ ਨਹੀਂ ਆਪਾਂ ਨੂੰ ਪਤਾ ਜੀ, ਇਹ ਹਰਿਆਣੇ ਦਾ ਸੀਮਨ ਸੀ। ਇਹਨਾਂ ਮੈਨੂੰ ਡਾਕਟਰ ਨੇ ਦੱਸਿਆ ਵੀ ਸੀਮਨ ਹਰਿਆਣੇ ਦਾ।
ਹਰਿਆਣੇ ਦੇ ਸੀਮਨ ਦੀ ਆ।
ਹਾਂਜੀ, ਹਾਂ, ਹਿਸਾਰ ਦੇ ਸੀਮਨ ਦੀ।
ਮੱਝ ਵੀ ਜੈਡ ਬਲੈਕ ਆ ਪੂਰੀ। ਅੱਛਾ, ਹਿਸਾਰ ਦੇ ਸੁਹੈਰ ਬੁਆਇਨ ਦਾ ਜਿਹੜਾ ਸੀਮਨ ਸੀਗਾ ਤੇ ਕੱਟੇ ਨੂੰ ਜਨਮ ਲਿਆ, ਤਾਜ਼ੀ ਸੂਈ ਮੱਝ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਅੱਜ ਤਰੀਕ ਹੈਗੀ ਆ ਜੀ 4 4 ਤਰੀਕ ਦੀ ਸ਼ਾਮ ਦੀ ਸੂਈ ਆ।
ਹਾਂਜੀ।
ਤੇ ਦੂਸਰੀ ਮੱਝ ਬਾਰੇ ਵੀ ਆਪਾਂ ਜਾਣਕਾਰੀ ਲੈ ਲੈਂਦੇ ਆ। ਬਾਈ ਜੀ, ਇਹ ਕਿੰਨਵੇਂ ਸੂਏ ਆਈ ਝੋਟੀ ਜੀ?
ਇਹਨੇ ਦੂਜਾ ਸੂਆ ਸੂਣਾ ਜੀ ਆਪਣੇ ਕੋਲੇ।
ਦੂਜਾ ਸੂਆ ਸੂਣੀ ਹੈ? ਇਸੇ ਮੱਝ ਦੀ ਹੈ ਜੀ?
ਹਾਂਜੀ। ਨਹੀਂ।
ਹਾਂਜੀ।
ਇਹ ਵੀ ਆਪਣੇ ਘਰ ਦੇ ਸੀ ਪਹਿਲਾਂ।
ਅੱਛਾ ਜੀ।
ਪਹਿਲਾਂ ਮੱਝਾਂ ਜ਼ਿਆਦਾ ਸੀ ਸਾਡੇ ਕੋਲੇ।
ਅੱਛਾ ਜੀ।
ਤੇ ਫਿਰ ਉਹ ਇਕੱਲੇ ਰਹਿਣ ਕਰਕੇ ਤੇ ਅਸੀਂ ਘੱਟ ਕਰਤੀਆਂ ਸੀ।
ਜਾਨਵਰ ਘਟਾ ਤੇ।
ਹਾਂਜੀ, ਚਾਰ ਮੱਝਾਂ ਸੀ, ਹੁਣ ਸਾਡੇ ਕੋਲੇ ਪੰਜ।
ਅੱਛਾ। ਠੀਕ ਹੈ ਜੀ। ਤੇ ਇਹ ਮੱਝ ਦਾ ਕਿੰਨਾ ਟਾਈਮ ਰਹਿੰਦਾ ਸੂਣ 'ਚ ਜੀ?
ਇਹਦੇ ਰਹਿ ਗਏ ਨੇ ਜੀ 5 ਮਹੀਨੇ।
5 ਮਹੀਨੇ ਰਹਿ ਗਏ, ਹੁਣ ਦੁੱਧੋਂ ਡਰਾਈ ਆ?
ਹਾਂਜੀ।
ਅੱਛਾ ਜੀ, ਤੇ ਇਹ ਕਿਵੇਂ ਰਹੇ, ਕਿੰਨਵੇਂ ਸੂਏ ਆ ਗਈ ਇਹ?
ਇਹ ਦੂਜਾ ਸੂਣਾ ਹੈ ਜੀ।
ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ ਉਰੇ? ਪਹਿਲੇ ਸੂਏ?
ਪਿਛਲੇ ਸੂਏ ਦਾ 13 ਕੁ ਕਿਲੋ ਦੁੱਧ ਹੈਗਾ ਸੀ, 12 ਤੋਂ 13।
ਪਹਿਲੇ ਸੂਏ ਜਿਹੜਾ 13 ਕਿਲੋ ਦੁੱਧ ਦਿੱਤਾ।
ਹਾਂਜੀ।
ਇਸ ਟਾਈਮ ਸੀਮਨ ਵੀ ਇਹਨੂੰ ਮੋਹਰਾ ਦਾ ਲੱਗਾ?
ਹਾਂਜੀ, ਮੋਹਰਾ ਦਾ।
ਤੇ ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ ਇਸ ਮਹਿ ਦੇ ਵਿੱਚ ਵੀ, ਬਿਲਕੁਲ ਪਿਓਰ ਮੋਹਰਾ, ਜੈਡ ਬਲੈਕ ਆ ਬਿਲਕੁਲ। ਇਹਦੀ ਜਿਹੜੀ ਪੂਛ ਆ ਉਹ ਵੀ ਬਲੈਕ ਆ ਤੇ ਕੁਆਲਿਟੀ ਤੁਹਾਡੇ ਸਾਹਮਣੇ ਆ। 5 ਮਹੀਨਿਆਂ ਦੀ ਗੱਭਣ ਆ, ਬਾਕੀ ਡਰਾਈ ਆ ਇਸ ਟਾਈਮ। ਤੇ ਘਰਾਂ ਦੀਆਂ 100 ਮਜਬੂਰੀਆਂ ਬਣ ਜਾਂਦੀਆਂ। ਇੱਕ ਤਾਂ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਲੇਬਰ, ਲੇਬਰ ਦੀ ਪ੍ਰੋਬਲਮ ਕਰਕੇ ਜਿਹੜਾ ਭਰਾ ਹੋਣੀ ਜਿਹੜਾ ਬਾਹਰ ਅੰਦਰ ਕਰਕੇ ਜਿਹੜਾ ਇਸ ਮੱਝਾਂ ਨੂੰ ਸੇਲ ਕਰਨ ਲੱਗੇ ਆ। ਇਸ ਤੋਂ ਪਹਿਲਾਂ ਜਿਹੜੇ ਹੋਰ 3 ਤੋਂ 4 ਜਾਨਵਰ ਸੀ, ਉਹ ਵੀ ਸੇਲ ਹੋ ਗਏ ਆ। ਤੇ ਬਾਈ ਜੀ, ਆਪਾਂ ਉਹ ਵੀ ਮੱਝ ਉਠਾਈਏ।
ਹਾਂਜੀ।
ਜਿਹੜੇ ਥਣਾਂ ਦੀ ਕੁਆਲਿਟੀ ਜਿਹੜੀ ਬਾਈ ਜੀ ਨੇ ਕਿਹਾ ਸੀ ਦੋ ਥਣ, ਦੋ ਥਣ ਬਾਈ ਜੀ ਇਹਨੂੰ ਜਮਾਂਦਰੂ ਆ। ਤੁਸੀਂ ਦੇਖ ਸਕਦੇ ਆ, ਜਮਾਂਦਰੂ ਦੋ ਥਣ ਆ। ਇਹ ਨਾ ਕੋਈ ਆਪਾਂ ਕਹਿ ਸਕਦੇ ਇਹਨਾਂ 'ਚ ਕੋਈ ਪ੍ਰੋਬਲਮ ਆ ਜਾਂ ਕੁਛ ਆ, ਬਿਲਕੁਲ ਦੋ ਥਣ ਨੇ, ਸਾਫ ਸੁਥਰੇ ਥਣ ਨੇ। ਧਾਰਾਂ ਜੇ ਮਾਰ ਸਕਦੇ ਆ, ਆਪਾਂ ਮਰਾ ਦਿੰਦੇ ਆ ਬਾਈ ਨੂੰ। ਤੇ ਚੈੱਕ ਕਰ ਲਓ ਤੁਸੀਂ ਕੁਆਲਿਟੀ ਦੋ ਥਣਾਂ ਦੇ ਵਿੱਚ ਬਿਲਕੁਲ। ਕਹਿੰਦੇ ਪਿਛਲੇ ਸੂਏ ਕਿੰਨਾ ਦੁੱਧ ਸੀ?
14 ਕਿਲੋ ਦੁੱਧ ਸੀ।
14 ਕਿਲੋ ਦੁੱਧ ਸੀ ਦੋ ਥਣਾਂ ਦੇ ਵਿੱਚ।
ਹਾਂਜੀ। ਹਾਂਜੀ।
ਦੋ ਥਣਾਂ ਦੇ ਵਿੱਚ 14 ਕਿਲੋ ਦੁੱਧ ਸੀਗਾ। ਕੁਆਲਿਟੀ ਤੁਹਾਡੇ ਸਾਹਮਣੇ ਆ। ਜੇ ਕੋਈ ਧਾਰ ਮਾਰਨੀ ਤੇ ਬਾਈ ਜੀ ਧਾਰਾਂ ਮਾਰ ਕੇ ਵਿਖਾ ਦਿਓ। ਜਿਹੜੇ ਵੀਰ ਨੂੰ ਪਸੰਦ ਆਵੇ ਉਹ ਲੈ ਸਕਦਾ ਇਸ ਮੱਝ ਨੂੰ। ਠੰਡੀ ਸੀਲ ਮਹਿ ਆ ਤੇ ਕਿੱਲ ਕੱਢਦੇ। ਬਸ ਕਰੋ ਵੀਰੇ। ਸਾਫ ਸੁਥਰੀ ਮਹਿ ਆ, ਜੇਰ ਪਈ ਆ ਇਹ ਤੁਹਾਡੇ ਸਾਹਮਣੇ, ਭੈੜਾ ਹੋਇਆ ਹੈ।
ਮੱਝ 'ਚ ਕੋਈ ਲਾਮਾ ਨਹੀਂ, ਇਹ ਤਾਂ ਮਜਬੂਰੀ ਕਰਕੇ ਆਪਾਂ ਦੇਣੀ ਹੈ ਜੀ।
ਹਾਂ, ਮਜਬੂਰੀ ਤੇ ਬਾਕੀ ਦੋ ਥਣਾਂ ਵਾਲੀ ਮੱਝ ਚੰਗੀ।
ਬਸ ਬੰਦਾ ਲੇਬਰ ਕੋਈ ਨਹੀਂ ਹੈਗੀ ਤੇ ਬਾਹਰ ਅੰਦਰ ਸ਼ਹਿਰ ਬਾਹਰ ਦਾ ਵੀ ਔਖਾ ਹੋ ਜਾਂਦਾ ਤੇ ਡਿਊਟੀ ਦਾ ਵੀ।
ਹਾਂਜੀ। ਹਾਂਜੀ, ਤੇ ਚੰਗੀ ਮਹਿ ਆ ਤੇ ਮਗਰ ਇਹਦੇ ਕੱਟਾ ਵਾ। ਜਿਹੜਾ ਬਾਈ ਜੀ ਹੁਣਾਂ ਦਾ ਡਿਸਪਲੇ ਦੇ ਉੱਤੇ ਨੰਬਰ ਦੇ ਦਾਂਗੇ। ਮੱਝ ਫੁੱਲ ਕੁਆਲਿਟੀ ਦੀ ਆ, ਪਿਓਰ ਮੋਹਰਾ ਮਹਿ ਆ ਤੇ ਥਣ ਜਿਹੜੇ ਦੋ ਨੇ ਤੇ ਦੋ ਥਣਾਂ ਦੇ ਵਿੱਚ ਬਹੁਤ ਚੰਗਾ ਦੁੱਧ ਆ।
ਇਹ ਤਾਂ ਥੋੜੀ ਤਾਜ਼ੀ ਸੂਈ ਕਰਕੇ ਹੁਣ ਲਿੱਸੀ ਜਿਹੀ ਲੱਗਦੀ ਹੈ ਮੱਝ, ਤਾਂ ਥੋੜੀ ਸੂਣ ਚ ਘਟ ਜਾਂਦੀ ਥੋੜੀ ਜਿਹੀ।
ਹਾਂਜੀ ਹਾਂਜੀ। ਤੇ ਦੂਸਰੀ ਗੱਲ ਇਹ ਆ ਵੀ ਮੱਝਾਂ ਇਹ ਸੁਣੀਆਂ ਬੜੀ ਸੀਗੀ ਵੀ ਦੋ ਥਣਾਂ ਵਾਲੀਆਂ ਮੱਝਾਂ, ਪਰ ਅੱਜ ਵੇਖੀ ਵੀ ਪਹਿਲੀ ਵਾਰੀ ਆ। ਇਹ ਵੀ ਇੱਕ ਕਮਾਲ ਦੀ ਚੀਜ਼ ਆ, ਦਰਸ਼ਨ ਹੋਏ ਜਿਹੜੇ ਅੱਜ। ਤੇ ਪਹਿਲੇ ਦਿਨ ਜਿਹੜੀ ਆਪਾਂ ਵੇਖੀ ਆ, ਸੁਣੀਆਂ ਸੀ ਵੀ ਦੋ ਥਣਾਂ ਵਾਲੀਆਂ ਮੱਝਾਂ ਹੁੰਦੀਆਂ, ਪਰ ਵੇਖੀ ਅੱਜ ਪਹਿਲੀ ਵਾਰੀ। ਤੇ ਉਹ ਤੁਹਾਡੇ ਸਾਹਮਣੇ ਆ, ਕੁਆਲਿਟੀ ਦੇਖ ਸਕਦੇ ਆ ਤੁਸੀਂ, ਦੋ ਥਣ ਬਿਲਕੁਲ ਬੱਕਰੀ ਵਾਲੇ ਥਣਾਂ ਵਾਲਾ ਕੰਮ ਹੀ ਆ। ਤੇ ਦੁੱਧ ਇਹਨਾਂ ਥਣਾਂ ਦੇ ਵਿੱਚ ਪੂਰਾ ਕਰਦੀ ਮੱਝ, ਥੋੜੀ ਡਰਦੀ ਪਈ ਤਾਜੀ।
ਕੋਈ ਧਾਰ ਦਾ ਫਰਕ ਨਹੀਂ ਹੋਊਗਾ, ਦੋਵੇਂ ਥਣਾਂ ਬਰਾਬਰ ਇੱਕੋ ਜਿਹੀਆਂ ਧਾਰਾਂ ਨੇ।
ਹਾਂ, ਠੀਕ ਹੈ। ਤਾਜੀ ਸੂਈ ਮੈਂਹ ਆ। ਜਿਸ ਕਿਸੇ ਵੀਰ ਨੂੰ ਪਸੰਦ ਆਉਂਦੀ ਆਪਦੀ ਬਾਈ ਜੀ ਉਹਨਾਂ ਨਾਲ ਸੌਦਾ ਕਰ ਲਵੇ, ਫੋਨ ਦੇ ਉੱਤੇ ਸੌਦਾ ਕਰਕੇ ਆਪਦਾ ਰੇਟ ਮੁਕਾ ਕੇ ਲੈ ਸਕਦਾ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਵੀਰ ਜੀ ਤੁਹਾਡਾ ਸਮਾਂ ਦੇਣ ਲਈ।
ਵਾਹਿ ਮਿਹਰਬਾਨੀ ਤੁਹਾਡਾ ਵੀ, ਬੜਾ ਸ਼ੁਕਰੀਆ ਇੱਥੇ ਆਪਣੀ।
ਮਿਹਰਬਾਨੀ।